ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਪਿੰਡ ਚੈੜੀਆਂ ਵਿਖੇ ਸਮੂਹ ਬੈਲ ਦੌੜਾਕ ਸਾਰੇ ਪੰਜਾਬ ਦੀ ਕਮੇਟੀ ਮ- ਸ਼੍ਰੀ ਮਨੀਸ਼ ਮਨੀਸ਼ ਸਿਸੋਦੀਆ ਜੀ, ਸਾਬਕਾ ਮੁੱਖ ਮੰਤਰੀ ਦਿੱਲੀ, ਉਪ ਮੁੱਖ ਮੰਤਰੀ ਦਿੱਲੀ ਤੇ ਮੰਤਰੀ ਸਾਹਿਬ ਸੌਂਦ ਇੱਥੇ ਆਪਣੇ ਗਰਾਊਂਡ ਦਾ ਉਦਘਾਟਨ ਕਰਨ ਲਈ ਆਏ ਸੀ। ਸਾਰੀ ਪੰਜਾਬ ਦੀ ਬੈਲ ਦੌੜਾਕ ਕਮੇਟੀ ਉਹਨਾਂ ਨੂੰ ਮਿਲੀ। ਜੋ ਵੀ ਸਾਡੀਆਂ ਬੈਲ ਗੱਡੀਆਂ ਦੀਆਂ ਦੌੜਾਂ ਹਨ, ਜੋ ਪੇਂਡੂ, ਜੋ ਕਿਲ੍ਹਾ ਰਾਏਪੁਰ ਵਿਖੇ ਵੀ ਬਹੁਤ ਪ੍ਰਚਲਿਤ ਹਨ ਪਹਿਲਾਂ ਤੋਂ, ਬਈ ਉਹਨਾਂ ਨੂੰ ਮੁੜ ਸ਼ੁਰੂ ਕਰਵਾਇਆ ਜਾਵੇ। ਜੋ ਵੀ ਉਹਦੇ ਵਿੱਚ ਕਾਨੂੰਨੀ ਅੜਚਣ ਹੈ, ਸਰਕਾਰ ਉਹਦੇ ਵਿੱਚ ਦਖਲ ਦੇ ਕੇ ਉਹਨੂੰ ਜਲਦ ਤੋਂ ਜਲਦ ਸ਼ੁਰੂ ਕਰਵਾਵੇ। ਸਾਨੂੰ ਸੌਂਦ ਸਾਹਿਬ ਨੇ ਤੇ ਸਿਸੋਦੀਆ ਸਾਹਿਬ ਨੇ, ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਸਾਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਜੀ ਤੋਂ ਟਾਈਮ ਵੀ ਲੈ ਕੇ ਦਿਓ ਤੇ ਜੋ ਵੀ ਸਾਡਾ, ਸੌਂਦ ਸਾਹਿਬ ਨੇ ਕਿਹਾ ਵੀ ਤੁਹਾਡਾ ਥੋੜ੍ਹਾ ਜਿਹਾ ਬਸ ਨੋਟੀਫਿਕੇਸ਼ਨ ਜਾਰੀ ਹੋਣਾ ਰਹਿੰਦਾ, ਬਾਕੀ ਸਾਰਾ ਕੰਮ ਹੋਇਆ ਪਿਆ। ਸਾਨੂੰ ਬਹੁਤ ਵਿਸ਼ਵਾਸ ਦਿਵਾਇਆ। ਸਮੂਹ ਚੈੜੀਆਂ ਪਿੰਡ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਉਹਨਾਂ ਦੇ ਰੂਬਰੂ ਕਰਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਫਿਰ ਵੀ ਇੱਕ ਵਾਰੀ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਜੋ ਸਾਡੀਆਂ ਰਵਾਇਤੀ ਖੇਡਾਂ ਹਨ ਬੈਲ ਗੱਡੀਆਂ ਦੀਆਂ, ਜਿਨ੍ਹਾਂ ਤੋਂ ਜਿਨ੍ਹਾਂ ਦੇ ਨਾਲ ਆਉਣ ਵਾਲੀ ਪੀੜ੍ਹੀ ਵੀ ਜੁੜੂਗੀ, ਨਸ਼ਿਆਂ ਤੋਂ ਬਚੂਗੀ, ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਸ਼ੁਰੂ ਕਰਵਾਇਆ ਜਾਵੇ। ਜੋ ਵੀ ਕਾਨੂੰਨੀ ਅੜਚਣ ਆ, ਉਹਦੇ ਤੇ ਸਾਰੇ ਜ਼ਿਲ੍ਹਿਆਂ ਦੇ ਡੀਸੀ ਸਾਹਿਬਾਨਾਂ ਨੂੰ ਹਦਾਇਤਾਂ ਜਾਰੀ ਕਰੀਆਂ ਜਾਣ ਵੀ ਇਹਨਾਂ ਨੂੰ ਕੋਈ ਰੋਕ ਨਾ ਲਾਈ ਜਾਵੇ, ਜਲਦ ਤੋਂ ਜਲਦ ਸ਼ੁਰੂ ਕਰਵਾਈ ਜਾਣ। ਧੰਨਵਾਦ ਜੀ।
ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਮੋਹਾਲੀ ਨਿਊਜ਼ ਦਾ ਸਾਡੇ ਪਿੰਡ ਪਹੁੰਚਣ ਤੇ ਵੀ ਬਹੁਤ ਬਹੁਤ ਧੰਨਵਾਦ ਜੀ, ਜੋ ਤੁਸੀਂ ਅੱਜ ਵਿਜ਼ਿਟ ਕੀਤਾ। ਤੇ ਸਾਡੇ ਨਗਰ 'ਚ ਅੱਜ ਸ੍ਰੀ ਮਨੀਸ਼ ਮਨੀਸ਼ ਸਿਸੋਦੀਆ ਜੀ, ਅ, ਪ੍ਰਭਾਰੀ ਪੰਜਾਬ ਆਮ ਆਦਮੀ ਪਾਰਟੀ, ਤੇ ਤਰਨਜੀਤ ਸਿੰਘ ਜੀ, ਤਰਨਪ੍ਰੀਤ ਸਿੰਘ ਜੀ ਸੌਂਦ ਪੰਚਾਇਤ ਮੰਤਰੀ ਸਾਡੇ ਨਗਰ 'ਚ ਅੱਜ, ਅ, ਡਾਕਟਰ ਚਰਨਜੀਤ ਸਿੰਘ ਜੀ ਐਮਐਲਏ ਨਾਲ ਡੀਸੀ ਸਾਹਿਬ, ਏਡੀਸੀ ਸਾਹਿਬ ਸਾਡੇ ਨਗਰ 'ਚ ਅੱਜ ਸਾਡੇ ਸਟੇਡੀਅਮ ਦਾ ਨੂੰ ਦੇਖਣ ਲਈ ਪਹੁੰਚੇ ਸੀ, ਜੋ ਕਿ ਉਹਨਾਂ ਨੇ ਬਹੁਤ ਹੀ ਸਾਡੀ ਪੰਚਾਇਤ ਨੂੰ ਤੇ ਨਗਰ ਨਿਵਾਸੀਆਂ ਦੇ ਸਾਡੀ ਯੂਥ ਨੂੰ ਬਹੁਤ ਹੀ ਬ- ਅ, ਹੱਲਾਸ਼ੇਰੀ ਦਿੱਤੀ ਗਈ, ਬਹੁਤ ਵਧੀਆ ਕੰਮ ਕੀਤਾ। ਅਸੀਂ ਸ੍ਰੀ ਮਨੀਸ਼ ਸਿਸੋਦੀਆ ਜੀ, ਤਰਨਪ੍ਰੀਤ ਸਿੰਘ ਸੌਂਦ ਜੀ, ਡਾਕਟਰ ਚਰਨਜੀਤ ਸਿੰਘ ਜੀ ਐਮਐਲਏ ਸਾਹਿਬ, ਉਹਨਾਂ ਦਾ ਆਪਣੇ ਨਗਰ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।